ਤੁਰਿਆ ਜਾਂਦਾ, ਜੁਗਾੜ ਕਰਾ ਲਿਆ, ਉਹ ਪਾਈਪ ਲੀਕ ਕਰ ਗਈ, ਉਹ ਰੇਡੀਏਟਰ ਦਾ ਟੈਂਕੀ ਲੀਕ ਕਰ ਗਈ, ਇੰਜਨ ਕਿੰਨੇ ਦਾ ਪਊਗਾ, ਇਹ ਸੋਚਣਾ ਚਾਹੀਦਾ ਬੰਦੇ ਨੂੰ।
ਹਾਂਜੀ।
ਬੰਦੇ ਨੂੰ ਅਗਲਾ ਅਗਾਂਹ ਵਾਲਾ ਘਰ ਵੇਖਣਾ ਚਾਹੀਦਾ ਵੀ ਮੈਂ ਗਲਤ ਕਰਾ ਰਿਹਾ ਤੇ ਗਲਤ ਕਰ ਰਿਹਾ, ਇਹਦਾ ਰਿਜ਼ਲਟ ਕੀ ਆਊਗਾ। ਜਿੱਦਾਂ ਹਾਲਤ ਦੇਖੋ ਜੀ, ਚੰਗੀ ਚੀਜ਼ ਚੰਗੀ ਹੁੰਦੀ ਆ। ਚੰਗਾ ਫਿਲਟਰ ਹੋਊਗਾ ਨਾ ਬਾਈ ਜੀ, ਵਧੀਆ ਹੋਊਗਾ, ਅੰਦਰਲੇ ਪਾਸਿਓਂ ਸਾਫ਼ ਹੋਊਗਾ ਤੇ ਬਾਹਰਲੇ ਪਾਸਿਓਂ ਗੰਦਾ ਹੋ ਜੂ। ਕਰਕੇ ਆ ਸਰ ਵੀ ਇਹਦੇ ਵਿੱਚ ਕਪੈਸਿਟੀ ਆ ਤੁਹਾਡੇ ਤੋਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। diesel ਫਿਲਟਰ ਭਾਜੀ ਤੁਹਾਡੇ ਸਾਹਮਣੇ ਖੋਲ੍ਹਿਆ।
ਹਾਂਜੀ।
ਅੱਜ ਦਾ ਵਿਸ਼ਾ ਕੰਮ ਨੂੰ ਲੈ ਕੇ ਆ ਜੀ। ਬੇਟਾ ਨੇੜੇ ਆ ਜਾ। ਇਹ ਭਾਈ ਸਾਹਿਬ ਗਾਰ ਆ ਮੇਰੀ, ਠੀਕ ਹੈ। ਆ ਵੇਖੋ ਫਿਲਟਰ ਦੀ ਹਾਲਤ, ਇਹ ਜਾਮ ਵੀ ਹੋਇਆ ਪਿਆ। ਹੁਣ ਮੈਂ ਇਹਨੂੰ ਇਹਨੂੰ ਵੱਢ ਕੇ ਵੀ ਤੁਹਾਨੂੰ ਦਿਖਾ ਦੇਣਾ ਭਾਜੀ ਇਹਦੀ ਹਾਲਤ ਕਿਉਂ ਇਦਾਂ ਦੀ ਹੈ। ਮੰਨ ਲਓ ਵੀ ਮੈਂ ਇਹਨੂੰ ਹੁਣ ਨਵਾਂ ਪਾ ਦਿੱਤਾ, ਇਸ਼ੂ ਤੁਹਾਡੀ ਗੱਡੀ 'ਚ ਪਹਿਲਾਂ ਹੈ, ਪਿਕਅਪ ਦਾ ਵੀ ਇਸ਼ੂ ਹੋਊਗਾ।
ਹਾਂਜੀ, ਹੈਗਾ।
ਇਹਨੇ ਪੰਪ ਵੀ ਖਤਮ ਕਰਨਾ, ਇਹਨੇ ਨਿਊਜ਼ਲਾਂ ਵੀ ਖਤਮ ਕਰਨੀ, ਇਹਨੇ ਸਪਲਾਈ ਵੀ ਖਤਮ ਕਰਨੀ ਹੈ। ਹੁਣ ਤੁਸੀਂ ਦੱਸੋ ਵੀ ਕੀ ਸੋਚ ਕੇ ਆਏ ਸੀ, ਇੱਥੇ ਵੱਖਰਾ ਕੀ ਨਿਕਲਿਆ ਵੀਰੇ?
ਵੱਖਰਾ ਇਹ ਵੀ ਤੁਹਾਡੀ ਸਰਵਿਸ ਬਹੁਤ ਵਧੀਆ। ਮੈਂ ਪਹਿਲਾਂ
ਨਹੀਂ, ਸਰਵਿਸ ਤਾਂ ਭਾਜੀ ਕਰਦੇ ਆ ਅਸੀਂ, ਖੱਪ ਕੇ ਨਾ ਉਹ ਬਰੀਕੀ ਤੱਕ ਜਾਣਾ ਚਾਹੁੰਦੇ ਹਾਂ, ਜਿਹੜੀ ਛੋਟੀ ਹੋਈ ਪੁਰਾਣੀ ਸੱਸ, ਦਾਦੀ ਮਾਂ, ਇੱਕ ਸੁਲਝਿਆ ਹੋਇਆ ਇਨਸਾਨ ਕੰਮ ਕਰਨਾ ਚਾਹੁੰਦਾ। ਪਰ ਅੱਜ ਐਲੀਗੇਸ਼ਨ ਲਾਉਣ ਲੱਗੇ ਲੋਕ, ਫੇਸਬੁੱਕ ਤੇ ਮਿੰਟ ਲਾਉਂਦੇ ਆ, ਆ ਚੋਰ ਹੀ ਹੋਇਆ। ਠੀਕ ਹੈ ਜੀ। ਇਹਦੇ ਫਿਲਟਰ ਦੀ ਹਾਲਤ ਵੇਖੋ, ਭਾਰਾ ਕਿੰਨਾ। ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਣਾ ਭਾਜੀ, ਤੁਹਾਡੇ ਸਾਹਮਣੇ ਵੱਢਦਾ, ਇਹ ਵਿੱਚੋਂ ਹਾਲਤ ਕਿਹੋ ਜਿਹੀ ਨਿਕਲਦੀ ਹੈ। ਹੁਣ ਇੱਥੇ ਪੰਪ ਨਿਊਜ਼ਲਾਂ ਡੈਮੇਜ ਹੋ ਜਾਣ, ਤੁਸੀਂ ਤਾਂ ਗੱਡੀ ਚੱਲਦੀ ਲੈ ਕੇ ਆਏ ਸੀ, ਤੇ ਬਦਨਾਮ ਕੌਣ ਹੈ? ਮੈਂ ਨਾ। ਮਾੜਾ ਕੌਣ ਹੈ? ਅੱਜ ਦੁਨੀਆ ਤਾਂਹੀਓ ਚੰਗਾ ਨਹੀਂ ਕਰਨਾ ਚਾਹੁੰਦੀ ਭਾਜੀ। ਦੇਖਦੇ ਹਾਂ ਭਾਜੀ। ਦੋਸਤੋ, ਹੁਣ ਇਹਨੂੰ ਕਟਿੰਗ ਕਰ ਰਹੇ ਆ ਤੇ ਪਤਾ ਲੱਗੂਗਾ ਇਹਦੀ ਹਾਲਾਤ ਅੰਦਰੋਂ ਕਿਹੋ ਜਿਹੇ ਨਿਕਲਦੇ ਆ। ਹਰ ਗੱਲਬਾਤ, ਹਰ ਚੀਜ਼ ਨੂੰ ਇੱਕ ਕਸਟਮਰ ਨੂੰ ਅਵੇਅਰ ਕਰਨਾ ਸਾਡਾ ਫਰਜ਼ ਹੈ। ਬੇਟਾ ਖੋਲੀ ਜਰਾ ਵੱਡੀ ਨੂੰ। ਆ ਜਾਓ ਸਰਦਾਰ ਸਾਹਿਬ। ਓਏ ਹੋਏ ਹੋਏ ਹੋਏ,
ਉਹ ਜਿਹੜੀ ਹਰ
ਆਹ ਕਚਰੇ ਆ ਸਾਰੇ। ਸਰਦਾਰ ਸਾਹਿਬ, ਹਾਲਤ ਦੇਖੋ ਕੀ ਹੈ। ਆਪਦੇ ਹੱਥਾਂ ਲਾਇਓ ਵੀਰ ਜੀ, ਤੁਹਾਡੇ ਧਵਾ ਦਾਂਗੇ ਸਾਬਣ ਨਾਲ ਵੀਰ ਜੀ। ਜਾਂ ਤਾਂ ਤੇਲ ਕਾਲਾ ਪੈ ਗਿਆ, ਇਹ ਕਾਲਸ ਕਿੱਥੋਂ ਆਈ? ਇਹ ਤਾਂ ਆਇਲ ਵਰਗੀ ਹੋਈ ਪਈ ਹੈ।
ਇਹ ਮੇਰੇ ਹਿਸਾਬ ਏਜੰਸੀ ਦਾ ਫਿਲਟਰ ਹੀ ਨਾਲ ਦਾ ਹੀ ਬਦਲੇ ਨਹੀਂ ਕਿਸੇ ਨੇ।
ਤੁਸੀਂ ਹਾਲਤ ਵੇਖੋ, ਇਹਨੂੰ ਪਾੜੀ ਕਰਕੇ ਇਹਦਾ ਆਪਰੇਸ਼ਨ ਅੱਜ ਪੂਰਾ ਹੀ ਕਰ ਲਾ ਦੁਨੀਆ ਦੇ ਸਾਹਮਣੇ। ਜਿਹੜੇ ਕਹਿੰਦੇ ਹੁੰਦੇ ਆ ਬਾਈ, ਆਹ ਵੇਖੋ ਜੀ, ਅੰਦਰੋਂ ਕਿੰਨਾ ਗੰਦਾ, ਬਾਹਰੋਂ ਵਿਖਾਈ।
ਚਿੱਟਾ ਪਿਆ ਬਾਹਰੋਂ।
ਆਹ ਦੇਖੋ ਜੀ, ਇਹ ਤਾਂ ਫਿਲਟਰ ਹੀ ਚੰਗਾ ਸੀ, ਜੇ ਮਾੜਾ ਹੁੰਦਾ ਤੈਨੇ ਬਾਈ ਜੀ ਖੇਡ ਜਾਣਾ ਸੀ।
ਮੈਂ ਬਾਹਰ ਹੀ ਕਰ ਲਿਆ
ਆਹ ਹਾਲਤ ਦੇਖੋ
ਬਾਈ ਦੀ ਕੱਢ ਦੇਣੇ ਕਚਰੇ।
ਬਾਈ ਜੀ, ਚੰਗੀ ਚੀਜ਼ ਚੰਗੀ ਹੁੰਦੀ ਆ।
ਹਜੇ ਵੀ ਜੇ ਬੰਦਾ ਵੀਡੀਓ ਵੇਖ ਕੇ ਆ ਕੇ ਤੇ ਬਾਅਦ ਚ ਕਹੇ ਬਾਈ ਜੀ ਸਾਡੀ ਗੱਡੀ ਤਾਂ ਚੱਲਦੀ ਆਈ ਸੀ, ਸਾਨੂੰ ਕਿਤੇ ਸ਼ੌਂਕ ਨਹੀਂ ਹੈਗਾ ਕਿ ਇਹਦਾ ਨੁਕਸਾਨ ਕਰੀਏ। ਜਿਹੜਾ ਚੰਗਾ ਫਿਲਟਰ ਹੋਊਗਾ ਨਾ ਬਾਈ ਜੀ, ਵਧੀਆ ਹੋਊਗਾ, ਅੰਦਰਲੇ ਪਾਸਿਓਂ ਸਾਫ਼ ਹੋਊਗਾ ਤੇ ਬਾਹਰਲੇ ਪਾਸਿਓਂ ਗੰਦਾ ਹੋ ਜੂ। ਇਹ ਗੰਦਾ ਇਸ ਕਰਕੇ ਆ, ਫੜੀ ਬੇਟਾ, ਇਹ ਗੰਦਾ ਇਸ ਕਰਕੇ ਆ ਸਰ ਵੀ ਇਹਦੇ ਵਿੱਚ ਕਪੈਸਿਟੀ ਹੈ ਤੁਹਾਡੇ ਗੰਦ ਨੂੰ ਕੰਟਰੋਲ ਕਰਨ ਦੀ। ਇਹੀ ਮਾੜਾ ਕੱਪੜਾ ਹੁੰਦਾ। ਆ ਦੇਖੋ ਹਾਲਤ ਕੀ ਆ ਬਾਈ ਜੀ, ਆ ਕੀ ਆ ਜੀ।
ਕਚਰਾ ਆ।
ਪਰ ਅੱਜ ਸੱਚਾਈ ਨੂੰ ਕੋਈ ਮੰਨਣ ਨੂੰ ਤਿਆਰ ਹੈਗਾ?
ਨਹੀਂ।
ਤੁਹਾਡੀ ਗੱਡੀ ਉੱਚੀ ਕਿਉਂ ਕਰਾਈ ਭਰਾ ਜੀ? ਆਜੋ ਬੇਟਾ, ਉੱਥੇ ਹੀ ਆਜੋ, ਆਪਾਂ ਹਿੱਸਾ ਕਰ ਰਹੇ ਹਾਂ ਭਾਜੀ, ਉੱਥੇ ਆ ਜਾ ਬੇਟਾ। ਆ ਟਾਇਰ ਤੁਹਾਡਾ ਬਾਈ ਜੀ ਸਿੰਪਲ ਹੈ, ਪਿੱਛੇ ਹੋ ਜਾ ਬੇਟਾ। ਭਾਜੀ ਇਹ ਦੱਸੋ ਵੀ ਇਹਨੂੰ ਉੱਚੀ ਕਰਾਉਣ ਦੀ ਕੀ ਜ਼ਰੂਰਤ ਸੀ?
ਉਹ ਤਾਂ ਲੱਗਣ ਤੋਂ ਹੀ ਕਹਿ ਰਹੇ ਸੀ, ਮੈਨੂੰ ਤਾਂ ਇਹ ਗੱਲ ਕਹਿੰਦੇ ਕਹਿੰਦੇ ਵੀ ਲੱਗਦੀ ਨਹੀਂ ਥੱਲੇ, ਥੋੜ੍ਹੀ ਜਿਹੀ ਉੱਚੀ ਚੱਕ ਦਿੰਦੇ।
ਤੁਸੀਂ ਕੰਪਨੀ ਦੇ ਸਿਸਟਮ ਨੂੰ ਛੇੜਿਆ।
ਹਾਂਜੀ।
ਆਪਾਂ ਕੰਪਨੀ ਤੋਂ ਸਿਆਣੇ ਹੈਗੇ?
ਨਹੀਂ ਜੀ।
ਜਨਮ ਦੇਣ ਵਾਲਾ ਕੌਣ ਹੈ? ਪਰਮਪਿਤਾ ਪਰਮੇਸ਼ਰ। ਉਹਨੇ ਨੱਕ ਦੀ ਥਾਂ ਤੇ ਨੱਕ ਲਾਇਆ, ਮੂੰਹ ਦੀ ਥਾਂ ਤੇ ਮੂੰਹ ਲਾਇਆ, ਕੰਨ ਦੀ ਥਾਂ ਤੇ ਕੰਨ ਲਾਇਆ। ਜੇ ਕੋਈ ਬੰਦਾ ਬਣਾਉਂਦਾ ਹੁੰਦਾ ਤੇ ਮੋਬਾਈਲ ਕੰਨ ਨੂੰ ਲੱਗਿਆ ਹੋਵੇ, ਹੋਰ ਚੀਜ਼ ਤਾਂ ਚੱਕ ਕੇ ਹੋਰ ਪਾਸੇ ਲਾ ਸਕਦਾ। ਮੈਨੂੰ ਦੱਸੋ ਵੀ ਜਦੋਂ ਤੁਹਾਡੇ ਅੰਦਰ ਸਪੇਸ ਇੰਨੀ ਹੈ, ਆਪਾਂ ਚਾਨਣ ਵਾਲੇ ਪਾਸੇ ਚੱਲਦੇ ਭਾਜੀ। ਤੁਸੀਂ ਦੇਖੋ ਬੇਟਾ, ਤੂੰ ਦੂਰ ਖੜੀ ਭਾਜੀ, ਜੇ ਤਾਂ ਗੱਡੀ ਬਾਹਰ ਕੱਢੀ ਹੈ ਤਾਂ ਇੱਥੇ ਵੱਜੂ, ਜੇ ਅੰਦਰ ਚੱਲ ਰਹੀ ਹੈ, ਇਹ ਬਾਈ ਜੀ ਕਿੱਥੇ ਚਲਾ ਗਿਆ ਟਾਇਰ? ਬੇਟਾ ਨੇੜੇ ਜਾ ਜਾ, ਆ ਕਵਰ ਕਰੀ ਚੀਜ਼ ਨੇੜੇ ਹੋ ਕੇ। ਆ ਵੇਖੋ ਬਾਈ ਜੀ, ਇੰਨਾ ਵਿੱਚ ਚੱਲਦਾ ਪਿਆ, ਜੇ ਬਾਹਰ ਹੈ ਤਾਂ ਇੱਥੇ ਵੱਜੂ। ਉਹ ਬਾਈ ਜੀ ਚੱਕਣ ਦੀ ਲੋੜ ਤਾਂ ਫੇਰ ਹੁੰਦੀ ਹੈ। ਮੈਨੂੰ ਤੁਸੀਂ ਦੱਸੋ, ਮੈਂ ਕੰਮ ਨੂੰ ਬੰਦ ਕਰਦਾ ਜਾਂਦਾ, ਕੰਮ ਉਹਨਾਂ ਦਾ ਹੀ ਕਰਨਾ ਜਿਵੇਂ ਤੁਸੀਂ ਡਾਇਰੈਕਟ ਆ ਗਏ, ਕੰਮ ਕਰਤਾ, ਰੋਟੀ ਤਾਂ ਖਾਣੀ ਹੈ, ਠੀਕ ਹੈ ਨਾ? ਪਰ ਸਮਝਾਉਣ ਦਾ ਵਿਸ਼ਾ ਹੈ। ਤੁਹਾਨੂੰ ਅੱਜ ਤੱਕ ਕਿਸੇ ਨੇ ਸਮਝਾਇਆ ਵੀ ਇਹਦੇ ਅੰਦਰ ਯਾਰ ਇੰਨੀ ਥਾਂ ਪਈ ਹੈ, ਜੇ ਅੰਦਰ ਥਾਂ ਇੰਨੀ ਪਈ ਹੈ ਤੇ ਫਿਰ ਸਾਨੂੰ ਕੀ ਲੋੜ ਹੈ?
ਨਹੀਂ ਜੀ, ਇਹ ਗੱਲ ਦਾ ਨਹੀਂ ਪਤਾ, ਇਹ ਤੁਹਾਡੇ ਕੋਲੇ ਆ ਕੇ ਪਤਾ ਲੱਗਿਆ।
ਰੋਟੀ ਦੇ ਮਗਰ ਭੱਜ ਰਿਹਾ ਬੰਦਾ, ਮੈਂ ਵੀ ਭੱਜਦਾ। ਬਾਬੇ ਨਾਨਕ ਨੇ ਪਹਿਲਾਂ ਕਿਹਾ ਗ੍ਰਸਤੀ ਰਹਿ ਕੇ ਆਪਦਾ ਸਾਰਾ ਕੁਝ ਕਰ ਲਾ। ਜੇ ਅੱਜ ਸੱਚਾਈ ਦੀ ਗੱਲ ਕਰਦੇ ਆ ਬਾਈ ਜੀ, ਅੱਜ ਸੱਚ ਬੋਲਣ ਵਾਲੇ ਨੂੰ ਮੇਰੇ ਤੇ ਵੀ ਵੀਡੀਓ ਦੇ ਵਿੱਚ ਠੱਗ, ਚੋਰ ਗੱਲਾਂ ਦਾ ਖੜਾ, ਉਦੋਂ ਬੰਦੇ ਦਾ ਮਨ ਟੁੱਟਦਾ ਹੈ ਜਦੋਂ ਕੋਈ ਬੰਦਾ ਕਿਸੇ ਨੂੰ ਤਾਂ ਪਿਆਰ ਨਾਲ ਸਮਝਾ ਰਿਹਾ। ਹੁਣ ਆਹ diesel ਫਿਲਟਰ ਦੀ ਜੋ ਹਾਲਤ ਹੈ, ਬਾਅਦ ਚ ਗੱਡੀ ਨਾ ਸਟਾਰਟ ਹੋਵੇ, ਤੁਸੀਂ ਕੋਲੇ ਨਾ ਹੋਵੋ, ਤੁਸੀਂ ਕੀ ਕਹਿਣਾ ਸੀਗਾ? ਉੱਚੀ ਬੋਲਿਓ।
ਕਿ ਗੱਡੀ ਸਟਾਰਟ ਲੈ ਕੇ ਆਏ ਹਾਂ।
ਮਿਸਤਰੀ ਅਸੀਂ ਤਾਂ ਸਟਾਰਟ ਕਰਕੇ ਲਿਆਇਆ, ਪਤਾ ਨਹੀਂ ਕਿਹੜਾ ਸਮਾਨ ਕੱਢ ਕੇ ਖਾ ਗਿਆ। ਕੱਢਿਆ ਤਾਂ ਨਹੀਂ?
ਨਹੀਂ ਜੀ, ਕੁਛ ਕੁਛ ਨਹੀਂ ਕੱਢਿਆ ਜੀ ਕੋਈ।
ਕੈਮਰੇ ਲੱਗੇ, ਤੁਸੀਂ ਕੋਲੇ ਬੈਠੇ ਹੋ ਨਾ। ਆਹੀ ਤਾਂ ਲੋਕਾਂ ਨੂੰ ਸਮਝਾ ਰਹੇ ਆ ਭਾਜੀ, ਨੇਕੀ ਕਰ। ਅਗਲੇ ਅੱਜ ਕੱਲ੍ਹ ਸਮਝਾਉਣਾ ਵਾਲਾ ਯਾਰ ਤੇਰੇ ਵਰਗੇ ਬਹੁਤ ਫਿਰਦੇ ਆ। ਜੇ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਦੇਖੀਏ, ਉਹ ਸਮਝਾਉਂਦੇ ਸਮਝਾਉਂਦੇ ਲੋਕਾਂ ਨੂੰ ਚਲੇ ਗਏ, ਤੇ ਜਿਨ੍ਹਾਂ ਦੀ ਬਾਬਾ ਨਾਨਕ ਠੱਗੀਆਂ ਬੰਦ ਕਰਦਾ ਸੀ, ਉਹੀ ਬਾਬੇ ਨਾਨਕ ਦੇ ਉਲਟ ਖੜ ਗਏ। ਇਵੇਂ ਹੋਇਆ ਨਾ ਜੀ, ਝੂਠ ਤਾਂ ਨਹੀਂਗਾ।
ਹਾਂਜੀ ਹਾਂਜੀ। ਨਹੀਂ।
ਆਪਣੇ ਨੂੰ ਬਾਬਾ ਕਹਿੰਦਾ ਵੀ ਆਪਦੀ ਅਰਦਾਸ ਆਪ ਕਰ ਲਾ। ਆਪਾਂ ਕਿਸੇ ਪੰਡਤ ਤੋਂ ਪਾਠੀ ਤੋਂ ਕਰਾਉਣੇ ਆ, ਉਹ ਤੁਹਾਡੀ ਅਰਦਾਸ ਆਪਦੀ ਦਿਲੋਂ ਕਰੂਗਾ ਕਿ ਕੀ ਕਰੂਗਾ?
ਉਹ ਤਾਂ ਆਪਦੇ ਹਿਸਾਬ ਨਾਲ ਹੀ ਕਰ ਦੇਣੀ ਹੈ ਜੀ ਉਹਨੇ, ਪੈਸੇ ਲੈਣੇ ਹੀ ਆਪਦੇ ਹਿਸਾਬ ਨਾਲ।
ਮਤਲਬ ਪੈਸੇ ਲੈਣੇ ਆ, ਜਿੰਨੇ ਤੁਸੀਂ ਵੱਧ ਦੇ ਦੋਗੇ ਉਨੀ ਤੁਹਾਡੀ ਬਾਬਾ ਛਿੱਟੇ ਵਾਲੇ ਤੇ ਚੁੰਮਚੀ ਮਾਰ ਦੂਗਾ, ਤੇ ਤੁਹਾਡੇ ਦੋ ਸ਼ਬਦ ਕਹੇ ਬਾਬੇ ਨੇ ਪ੍ਰਵਾਨ ਕਰ ਲੈਣੇ ਜੇ ਦਿਲ ਤੋਂ ਕਹੇ ਤਾਂ। ਆਹੀ ਬਾਈ ਜੀ ਦਿਲ ਤੋਂ ਗੱਲਾਂ ਕਹਿ ਰਹੇ ਆ, ਗੱਲ ਨੂੰ ਸਮਝਣ ਦੀ ਲੋੜ ਹੈ। ਜੇ ਅਸੀਂ ਕਿਸੇ ਦਾ ਪੰਜ ਚਾਰ ਚੀਜ਼ ਮੰਗਦੇ ਹਾਂ, ਉਹ ਕਹਿੰਦਾ ਲੈ ਹਜ਼ਾਰ ਦਾ ਹੋ ਗਿਆ। ਬਾਈ ਜੀ ਇੱਕ ਇੱਕ ਘੰਟੇ ਦੁੱਧ ਨੂੰ ਜਮਾਉਣਾ, ਅੱਗ ਤੇ ਚਾੜਨਾ, ਫਿਰ ਹਾਰੇ 'ਚ ਧਰਨਾ, ਫਿਰ ਜਾਂ ਰਾਤ ਨੂੰ ਜਮਾਉਣਾ, ਸਵੇਰੇ ਰੜਕਣਾ, ਮੱਖਣ ਕੱਢਣਾ, ਫਿਰ ਉਹਨੂੰ ਸਾੜਨਾ, ਘਿਓ ਬਣਾਉਣਾ, ਕਿੰਨਾ ਲੰਬਾ ਪ੍ਰੋਸੈਸ ਹੋ ਗਿਆ। ਉਹਦਾ ਅੱਜ ਮੁੱਲ ਭਰਨੋਂ ਹਟ ਗਏ ਲੋਕ।
ਹਟ ਗਏ।
ਤੁਸੀਂ ਅੱਜ ਮੱਝਾਂ ਰੱਖਣੋਂ ਹਟ ਗਏ ਪਿੰਡਾਂ ਵਾਲੇ, ਕਿਉਂ ਕਾਹਤੋਂ ਹਟ ਗਏ?
ਹਾਂਜੀ, ਅੱਸੀ ਪਰਸੈਂਟ ਮੱਝਾਂ ਰੱਖਣੋਂ ਹਟ ਗਏ ਜੀ।
ਤੁਹਾਡੇ ਕੋਲੋਂ ਦੁੱਧ ਪਿਓਰ ਮਿਲਦਾ ਨਹੀਂ ਹੈ, ਦਸ ਵਜੇ ਚਵਾ ਕੇ ਦੁੱਧ ਖਤਮ ਹੈ, ਤੇ ਦੁਕਾਨਦਾਰ ਵਾਲੇ ਕੋਲ ਕਿਹੜੀ ਐਸੀ ਮੱਝ ਜਿਹੜੀ ਭੈਣ ਨਹੀਂ ਚੌਵੀ ਘੰਟੇ ਦੁੱਧ ਹੀ ਦੇਈ ਜਾਂਦੀ ਆ।
ਕੈਮੀਕਲ ਹੀ ਆਉਣਾ ਜੀ।
ਤੇ ਬਸ ਫਿਰ ਵੀਰੇ ਫਿਰ ਆਹੀ ਕੋਲ ਮੈਂ ਸਮਝਾਉਣਾ ਤੁਹਾਨੂੰ।
ਚਲੋ ਜੀ।
ਬਾਈ ਜੀ ਪਹਿਲਾਂ ਸ਼ੁਭ ਨਾਮ ਭਾਜੀ ਆਪਣਾ।
ਠੀਕ ਠਾਕ ਨੇ ਜੀ। ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਪਿੰਡ ਮਨਾਲ ਹੈ, ਬਰਨਾਲਾ ਸਾਡਾ ਜ਼ਿਲ੍ਹਾ ਹੈ।
ਬਹੁਤ ਪਹਿਲਾਂ ਤਾਂ ਧੰਨਵਾਦ ਬਾਈ ਜੀ।
ਹਾਂ।
ਟਾਈਮ ਤੁਹਾਨੂੰ ਸੌਖਾ ਮਿਲ ਗਿਆ ਕਿ ਔਖਾ ਮਿਲਿਆ?
ਨਹੀਂ ਜੀ, ਬਹੁਤ ਸੌਖਾ ਟਾਈਮ ਮਿਲ ਗਿਆ ਜੀ।
ਸੌਖਾ ਮਿਲ ਗਿਆ,
ਇੱਕੋ ਹੀ ਕਾਲ ਕਰੀ ਸੀ ਅਤੇ ਤੁਸੀਂ ਕਿਹਾ ਵੀ ਸੁਬਾਹ ਆ ਜਿਓ, ਤੁਹਾਡਾ ਹੱਲ ਹੋ ਜਾਏਗਾ।
ਠੀਕ ਹੈ ਭਾਜੀ। ਤੇ ਟਾਈਮ ਅਸੀਂ ਸਮਾਂ ਦੇਣਾ ਬੰਦ ਕੀਤਾ ਹੋਇਆ।
ਹਾਂਜੀ।
Welcome ਹੈ ਜੀ ਆਇਆਂ ਨੂੰ, ਕੋਈ ਆਵੇ। ਤੁਸੀਂ ਇੱਥੇ ਆਏ ਹੋ, ਆਪਾਂ ਬਹੁਤ ਸਾਰੀਆਂ ਚੀਜ਼ਾਂ ਕੱਢਤੀਆਂ ਵਿੱਚੋਂ, ਤੁਹਾਡੇ ਨੁਕਸ ਕੱਢਤੇ।
ਹਾਂਜੀ। ਹਾਂਜੀ।
ਤੁਸੀਂ ਜਿੱਥੇ ਗਏ ਐਵੇਂ ਉਹਨਾਂ ਨੇ ਚੱਕ ਕੇ ਪੈਕਿੰਗ ਪਾਤੀ, ਤੁਹਾਨੂੰ ਸਮਝਾਤਾ।
ਹਾਂਜੀ। ਹਾਂਜੀ।
ਅੱਜ ਤੱਕ ਕਿਸੇ ਬੰਦੇ ਨੇ ਸਮਝਾਇਆ?
ਨਹੀਂ ਜੀ, ਇਹ ਜਿੰਨਾ ਤੁਸੀਂ ਵਧੀਆ ਢੰਗ ਨਾਲ ਸਮਝਾਇਆ ਵੀ ਗੱਡੀ ਦੇ 'ਚ ਆਹ ਪ੍ਰੋਬਲਮਾਂ ਆ ਜਾਂਦੀਆਂ ਨੇ ਅਤੇ ਇਹ ਹੱਲ ਹੋਣੇ ਚਾਹੀਦੇ ਆ, ਉਹ ਸਾਰੇ ਸਾਡੇ ਹੱਲ ਹੋ ਗਏ।
diesel ਫਿਲਟਰ ਤੁਹਾਡਾ ਮਾੜਾ, ਗੱਡੀ ਉੱਚੀ ਤੁਹਾਡੀ ਕੀਤੀ।
ਹਾਂਜੀ।
ਹੁਣ ਈਜ਼ੀਆਰ ਵਾਲ ਤਾਂ ਬਾਈ ਜੀ ਸਾਰੇ ਮੈਂ ਵੀ ਵੀਡੀਓ ਪਾਉਣਾ ਹੈ ਤੇ ਰੁੱਖੇ ਜ਼ਰੂਰ ਹੈ, ਰੁੱਖੇ ਆ ਨਾ?
ਹਾਂਜੀ। ਹਾਂਜੀ। ਨਹੀਂ, ਮੈਨੂੰ ਤਾਂ ਨਹੀਂ ਲੱਗੇ।
ਨਹੀਂ, ਰੁੱਖੇ ਦੀ ਗੱਲ ਇਹ ਆ ਵੀ ਲੋਕਾਂ ਨੂੰ ਜੋ ਦੋ ਗੱਡੀਆਂ ਆਪਾਂ ਤਿਆਰ ਕੀਤੀਆਂ ਨੇ, ਦੋਨਾਂ ਦੇ ਨੁਕਸ ਵੱਖਰੇ ਸੀ, ਵੱਖਰੇ ਕੱਢ ਕੇ ਤੋਰੇ।
ਹਾਂਜੀ।
ਤੁਹਾਨੂੰ ਇੱਥੇ ਆ ਕੇ ਸਿੱਖਣ ਨੂੰ ਭਾਜੀ ਕੀ ਮਿਲਿਆ?
ਸਿੱਖਣ ਨੂੰ ਇੱਕ ਤਾਂ ਤੁਹਾਡਾ ਸਟਾਫ ਬਹੁਤ ਵਧੀਆ ਜੀ।
ਠੀਕ ਹੈ ਭਾਜੀ।
ਗੱਲ ਸੁਣਦੇ ਆ ਜੀ, ਸਾਰੀ ਗੱਲ ਸਮਝਦੇ ਆ, ਤਸੱਲੀ ਨਾਲ ਸਾਰਾ ਕੰਮ ਕਰਦੇ।
ਜਨਰਲ ਨੌਲੇਜ ਵਾਲੀ ਕੀ ਸਿੱਖੀ ਚੀਜ਼? ਅੱਜ ਤੱਕ ਕਿਸੇ ਮਿਸਤਰੀ ਨੇ ਦੱਸਿਆ ਕਿ ਬਾਈ ਜੀ ਤੁਸੀਂ ਐਵੇਂ ਹੀ ਪੈਕਿੰਗ ਪਵਾ ਲਈ, ਅਗਲਾ ਕਹਿੰਦਾ ਪੈਕਿੰਗ ਪਾ ਦਿਓ, ਹਜ਼ਾਰ ਪੰਦਰਾਂ ਸੌ ਦਿੱਤਾ ਉੱਥੇ,
ਹਾਂਜੀ।
ਕੋਈ ਫਾਇਦਾ ਨਿਕਲਿਆ ਪੈਕਿੰਗ ਪਾਉਣ ਦਾ?
ਨਹੀਂ, ਉਹਦਾ ਤਾਂ
ਕੰਪਨੀ ਤੋਂ ਸਿਆਣੇ ਤਾਂ ਹੈ ਨਹੀਂ ਆਪਾਂ, ਉਸ ਰੱਬ ਨੇ ਆਪਣੇ ਨੂੰ ਬਣਾਇਆ, ਅਸੀਂ ਵੈਂਟੀਲੇਟਰ ਤੇ ਬੰਦਿਆਂ ਨੂੰ ਲਾਉਣ ਲੱਗ ਪਏ, ਖੂਨ ਬਣ ਗਿਆ ਆਪਣੇ ਤੋਂ।
ਹਾਂਜੀ। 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 ਨਹੀਂ ਬਣਿਆ ਜੀ।
ਮੁੜੇ ਵੇ ਸਵਾਸ ਆਪਾਂ ਲੈ ਆਉਣੇ, ਬੰਦਾ ਜਿਉਂਦਾ ਕਰ ਸਕਦੇ ਹਾਂ?
ਨਹੀਂ ਹੁੰਦਾ ਜੀ।
ਆਰਟੀਫਿਸ਼ੀਅਲ ਜੋ ਮਰਜ਼ੀ ਸਾਹ ਦਵਾਈ ਜਾਈਏ ਵੈਂਟੀਲੇਟਰ।
ਹਾਂਜੀ। ਹਾਂਜੀ।
ਦੇਖੋ ਇੱਕ ਸਿਸਟਮ ਹੁੰਦਾ, ਉਹ ਥਿਉਰੀ ਨੂੰ ਫਾਲੋ ਕਰਨਾ ਪੈਂਦਾ। ਲੋਕ ਸਾਡੀਆਂ ਗੱਲਾਂ ਨੂੰ, ਜਿਵੇਂ ਹੁਣ ਆਪਾਂ ਗੱਲਾਂ ਸਮਝਾਈਆਂ ਤੁਹਾਨੂੰ, ਗੱਲਾਂ ਦਾ ਕੜਾਹ, ਜੋ ਤੁਸੀਂ ਦੁੱਧ ਦਾ ਕੰਮ ਕਰਦੇ ਹੋ, ਜੇ ਘਲ ਦਾ ਖਲ ਵੜੇਵੇਂ ਵਾਲਾ ਆਪਦਾ ਤੁਸੀਂ ਬਣਾਉਣੇ ਹੋ,
ਹੂੰ। ਹਾਂਜੀ।
ਦਾਣਾ ਮਹਿੰਗਾ ਪੈਂਦਾ ਹੈ, ਦੁੱਧ ਨਹੀਂ ਵੱਧਦੀਆਂ ਮੱਝਾਂ, ਦੁੱਧ ਦੀ ਕੁਆਲਿਟੀ ਅਪ ਹੋ ਗਈ,
ਹਾਂਜੀ। ਹਾਂਜੀ। ਨਾ ਜੀ, ਕੁਆਲਿਟੀ ਅਪ ਹੋ ਜਾਂਦੀ ਹੈ ਜੀ। ਦੁੱਧ ਤੁਹਾਡਾ ਉਨਾ ਹੀ ਰਹੇਗਾ, ਕੁਆਲਿਟੀ ਅਪ।
ਕੁਆਲਿਟੀ ਅਪ ਹੋ ਜਾਏ। ਅੱਜ ਕੱਲ੍ਹ ਕੀ ਬੰਦਾ ਵੇਖਦਾ? ਪ੍ਰੋਡਕਸ਼ਨ।
ਹਾਂਜੀ।
ਪ੍ਰੋਡਕਸ਼ਨ 'ਚ ਦੁੱਧ ਦੀ ਕੁਆਲਿਟੀ ਵਧੀਆ ਰਹਿੰਦੀ ਹੈ?
ਨਹੀਂ।
ਆਹੀ ਦੁਨੀਆ ਨੂੰ ਸਮਝਾਉਣਾ ਚਾਹੁੰਦਾ ਭਾਜੀ।
ਹਾਂਜੀ।
ਕੰਮ ਕਰਨਾ ਭਾਜੀ, ਨਹੀਂ ਇਹ ਨਹੀਂ ਜਵਾਬ ਦੇਣਾ, ਪਰ ਦੁਨੀਆ ਨੂੰ ਜਵਾਬ ਦੇ ਕੇ ਜਿਹੜਾ ਬੰਦਾ ਗੱਲ ਸਮਝਦਾ ਹੈ। ਲੋਕ ਇੱਥੇ ਭਕਾਈ ਕਰਨ ਵਾਲੇ ਆ ਜਾਂਦੇ ਭਾਜੀ। ਉਨੀ ਹੁਣ ਉਮਰ ਦੇ ਮੁਤਾਬਕ ਉਹ ਗੱਲ ਬਰਦਾਸ਼ਤ ਨਹੀਂ ਹੁੰਦੀ, ਬੰਦਾ ਕਿਸੇ ਨੂੰ ਐਵੇਂ ਨਜਾਇਜ਼ ਗੱਲ ਕਵੇ। ਬੰਦਾ ਪਹਿਲਾਂ ਪਰਖ ਲਵੇ ਬੰਦੇ ਨੂੰ ਕਿ ਬੰਦਾ ਕੀ ਸਮਝਾਉਣਾ ਚਾਹੁੰਦਾ ਹੈ, ਕੀ ਕਰਨਾ ਚਾਹੁੰਦਾ।
ਹਾਂਜੀ।
ਉਹ ਗੱਡੀ ਦਾ ਆਪਾਂ ਰੇਡੀਏਟਰ ਦਾ ਕੰਮ ਕੀਤਾ,
ਹਾਂਜੀ।
ਪੇਚ ਲਾਏ ਪਏ ਸੀ ਸਾਰੇ ਪਾਸੇ, ਕੀ ਉਹ ਠੀਕ ਹੈ?
ਗਲਤ ਸੀ।
ਤੁਹਾਡੀ ਗੱਡੀ ਤੁਰਿਆ ਜਾਂਦਾ, ਜੁਗਾੜ ਕਰਾ ਲਿਆ, ਉਹ ਪਾਈਪ ਲੀਕ ਕਰ ਗਈ, ਉਹ ਰੇਡੀਏਟਰ ਦਾ ਟੈਂਕੀ ਲੀਕ ਕਰ ਗਈ, ਇੰਜਨ ਕਿੰਨੇ ਦਾ ਪਊਗਾ, ਇਹ ਸੋਚਣਾ ਚਾਹੀਦਾ ਬੰਦੇ ਨੂੰ।
ਹਾਂਜੀ।
ਬੰਦੇ ਨੂੰ ਅਗਲਾ ਅਗਾਂਹ ਵਾਲਾ ਘਰ ਵੇਖਣਾ ਚਾਹੀਦਾ ਵੀ ਮੈਂ ਗਲਤ ਕਰਾ ਰਿਹਾ ਤੇ ਗਲਤ ਕਰ ਰਿਹਾ, ਇਹਦਾ ਰਿਜ਼ਲਟ ਕੀ ਆਊਗਾ। ਜਿੱਦਣ ਅਸੀਂ ਆਉਣ ਵਾਲੇ ਰਿਜ਼ਲਟਾਂ ਨੂੰ ਸੋਚਣ ਲੱਗ ਪਏ, ਸਾਡਾ ਭਾਜੀ ਕੰਮ ਵਧੀਆ ਹੋਣ ਲੱਗ ਪਊਗਾ।
ਹਾਂਜੀ।
ਤੁਸੀਂ ਚੱਲ ਕੇ ਆਏ ਹੋ, ਗੱਡੀਆਂ ਅਸੀਂ ਘੱਟ ਫੜਦੇ ਹਾਂ, ਅਸੀਂ ਰਿਜ਼ਲਟ ਦੇਣਾ ਚਾਹੁੰਦੇ।
ਹਾਂਜੀ।
ਸੋ ਤੁਹਾਡਾ ਬਾਈ ਜੀ ਬਹੁਤ ਧੰਨਵਾਦ ਹੈ।
ਹਾਂਜੀ।
ਕੰਮ ਕਰਦੇ ਰਵਾਂਗੇ, ਕੋਈ ਦਿੱਕਤ ਹੋਵੇ ਤਾਂ ਅਸੀਂ ਸੇਵਾ 'ਚ ਤੁਹਾਡੇ 'ਚ ਹਾਜ਼ਰ।
ਹਾਂਜੀ, ਬਹੁਤ ਬਹੁਤ।
ਬਹੁਤ ਧੰਨਵਾਦ।